ਜਾਵੇ ਪੂਰੇ Punjab ਦੀ ਤਾਂ ਇਸ ਸਮੇਂ Punjab ਦੇ ਵਿੱਚ ਪਰਾਲੀ ਦਾ ਮੁੱਦਾ ਇੱਕ ਬਹੁਤ ਵੱਡਾ ਮੁੱਦਾ ਬਣ ਚੁੱਕਿਆ ਹੈ, ਕਿਉਂਕਿ ਧੂਏ ਦੇ ਨਾਲ ਏਅਰ ਕੁਆਲਿਟੀ ਖਰਾਬ ਹੋਈ ਹੈ, ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸਰਕਾਰ ਕਿਸਾਨਾਂ ਨੂੰ ਅੱਗ ਲਾਉਣ ਤੋਂ ਰੋਕ ਰਹੀ ਹੈ, ਕਿਸਾਨ ਕਹਿੰਦੇ ਹੈ ਕਿ ਉਹਨਾਂ ਦੀ ਮਜਬੂਰੀ ਹੈ। ਤਾਂ ਇਸ ਸਭ ਦੇ ਵਿਚਾਲੇ ਹੱਲ ਕੀ ਹੈ? ਹੱਲ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਤਸਵੀਰਾਂ 'ਚ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਇਹ ਹੈਗਾ ਨਿਊ ਹਾਲੈਂਡ ਦਾ ਬਿਗ ਬੈਲਰ। ਬਿਗ ਬੈਲਰ ਜਿਸ ਦੀ ਕੀਮਤ ਤਕਰੀਬਨ 2.5 ਕਰੋੜ ਰੁਪਈਆ ਹੈਗੀ ਆ ਔਰ ਘੱਟ ਤੋਂ ਘੱਟ 4 ਤੋਂ 5 ਪਿੰਡਾਂ ਵਾਸਤੇ ਇੱਕ ਬਿਗ ਬੇਲਰ ਹੋਵੇ ਤਾਂ ਫਿਰ ਪਰਾਲੀ ਦੀ ਸਮੱਸਿਆ ਦਾ ਹੱਲ ਜਿਹੜਾ ਹੈਗਾ ਉਹ ਹੋ ਸਕਦਾ ਹੈ। ਦੱਸ ਦਈਏ ਕਿ ਇਸ ਦੇ ਵਿੱਚ ਸਰਕਾਰ ਦੇ ਵੱਲੋਂ ਕਿਸ ਤਰ੍ਹਾਂ ਦੀ ਮਦਦ ਕੀਤੀ ਜਾਂਦੀ ਹੈ ਔਰ ਇਹ ਬੇਲਰ ਜਿਹੜੇ ਹੈ ਇੱਕ ਦਿਨ ਦੇ ਵਿੱਚ ਕਿੰਨੀ ਏਕੜ ਪਰਾਲੀ ਦੀਆਂ ਗੱਠਾਂ ਤਿਆਰ ਕਰਦੇ ਆ। ਇਸ ਤੋਂ ਇਲਾਵਾ ਜੇਕਰ ਗੱਲ ਕਰ ਲਿੱਤੀ ਜਾਵੇ ਤਾਂ ਇਸ ਦੀ ਮੇਨਟੇਨੈਂਸ ਕਿਸ ਤਰ੍ਹਾਂ ਦੀ ਹੈਗੀ ਹੈ ਔਰ ਕਿਸ ਤਰ੍ਹਾਂ ਦੀਆਂ ਦਿੱਕਤਾਂ ਪਰੇਸ਼ਾਨੀਆਂ ਹੈਗੀਆਂ ਜਿਹੜੇ ਬਿਗ ਬੈਲਰ ਚਲਾਉਂਦੇ ਆ ਉਹਨਾਂ ਨੂੰ, ਇਹਨਾਂ ਸਾਰੀਆਂ ਗੱਲਾਂ ਤੇ ਜਿਹੜੀ ਹੈ ਜਾਣਕਾਰੀ ਲਾਂਗੇ। ਸਾਡੇ ਨਾਲ ਇਸ ਟਾਈਮ ਮੌਜੂਦ ਹੈ ਰਜਿੰਦਰ ਚੁੱਗ ਜੀ, ਜੋ ਕਿ ਇਹਨਾਂ ਬੇਲਰਸ ਨੂੰ ਚਲਾ ਰਹੇ ਨੇ। ਦੋ ਬਿਗ ਬੇਲਰ ਇਹਨਾਂ ਕੋਲੇ ਹੈਗੇ ਆ ਔਰ ਲਗਾਤਾਰ ਇਹ ਇਹਨਾਂ ਬਿਗ ਬੇਲਰਸ ਦੇ ਨਾਲ ਜਿਹੜਾ ਹੈਗਾ ਆਪਣੇ ਖੇਤਾਂ ਦੇ ਵਿੱਚ ਜਿਹੜਾ ਹੈਗਾ ਉਹ ਪਰਾਲੀ ਦੀ ਸਮੱਸਿਆ ਦਾ ਹੱਲ ਲੱਭ ਰਹੇ ਆ। ਤਾਂ ਰਜਿੰਦਰ ਜੀ ਨਾਲ ਗੱਲਬਾਤ ਕਰਦੇ ਆ, ਜਾਣਨ ਦੀ ਕੋਸ਼ਿਸ਼ ਕਰਦੇ ਆ ਕੀ ਕਹਿਣਾ ਬਾਈ ਜੀ ਹੁਣਾਂ ਦਾ। ਬਾਈ ਜੀ, ਸਵਾਗਤ ਹੈ ਜੀ ਤੁਹਾਡਾ।
ਬਹੁਤ ਪਹਿਲਾਂ ਤਾਂ ਮੇਰੇ ਵੱਡੇ ਭਰਾ ਤਨੇਜਾ ਸਾਹਿਬ ਦਾ, ਜੋ ਸਾਡੇ ਦੁੱਖ ਸੁੱਖ ਦੇ ਸਹਾਈ, ਜਦੋਂ ਸਾਡੀ ਅੱਧੀ ਆਵਾਜ਼ ਤੇ ਸਾਡੀ ਦੇ ਵਿੱਚ ਸਾਡੇ ਨਾਲ ਹਾਜ਼ਰ ਹੁੰਦੇ ਆ, ਸਾਡੇ ਨਾਲ ਦੁਖੀ ਸੁਖੀ ਵੀ ਨਾਲ ਖੜ੍ਹਦੇ ਆ, ਜੋ ਸਾਡੇ ਪਿੰਡ ਦੀ ਨਗਰ ਦੀ 5 ਸਾਲ ਅਸੀਂ ਸਰਪੰਚ ਪਿਛਲੇ ਪਲਾਨ 'ਚ ਰਹੇ, ਸਾਡੀ ਜੋ ਵੀ ਪਿੰਡ ਦੀ ਖਬਰ ਇਹਨਾਂ ਪਲ ਪਲ ਸਾਨੂੰ ਉਜਾਗਰਤ ਕਰਾਈ, ਸਾਨੂੰ ਉਹਦਾ ਸਹਿਯੋਗ ਦਵਾਇਆ, ਨਵੀਆਂ ਚੀਜ਼ਾਂ ਦੇ ਵਿੱਚ ਸਾਨੂੰ ਉਹਦਾ ਸਹਿਯੋਗ ਵੀ ਦਵਾਇਆ। ਕੋਈ ਗੱਲਾਂ ਸਾਨੂੰ ਪਿੰਡ ਦੇ ਲੋਕਾਂ ਨੂੰ ਨਹੀਂ ਪਤਾ ਸੀ, ਉਹਦੇ ਬਾਰੇ ਵੀ ਦੱਸਿਆ। ਤਨੇਜਾ ਸਾਹਿਬ ਦਾ ਬਹੁਤ ਬਹੁਤ, ਤਨੇਜਾ ਸਾਹਿਬ ਇੱਕ ਇਹ ਨਹੀਂ, ਸਾਡਾ ਭਰਾ ਵੀ ਹੈ ਅਤੇ ਪਰਿਵਾਰ ਵੀ ਹੈ, ਸਾਡੇ ਬੱਚਿਆਂ ਤੀਕਨ ਪਿਆਰ ਇਹਨਾਂ ਦਾ ਬਹੁਤ ਅੱਛਾ ਪਰਿਵਾਰ ਹੈ। ਅਤੇ ਤਨੇਜਾ ਸਾਹਿਬ ਨੂੰ ਪਹਿਲਾਂ ਤਾਂ ਚੜ੍ਹਦੀ ਕਲਾ 'ਚ ਰੱਖੇ ਮਾਲਕ ਪਰਮਾਤਮਾ, ਇਸੇ ਤਰ੍ਹਾਂ ਜਿਹੜੀਆਂ ਖਬਰਾਂ ਸਾਡੀਆਂ ਪਹੁੰਚਾਉਂਦੇ ਰਹਿਣ ਅਤੇ ਜਨਤਾ ਨੂੰ ਜਿਹੜਾ ਜਾਗਰਤ ਕਰਦੇ ਰਹਿਣ।
ਜੀ। ਅੱਛਾ, ਗੱਲ ਕਰ ਲਿੱਤੀ ਜਾਵੇ ਪਰਾਲੀ ਦਾ ਸਮੱਸਿਆ ਜਿਹੜੀ ਹੈ ਬਹੁਤ ਵੱਡੀ ਸਮੱਸਿਆ ਹੋ ਗਈ। ਅੱਜ ਥੋੜਾ ਜਿਹਾ ਸੂਰਜ ਦਿਖਾਈ ਦਿੱਤਾ ਹੈ, ਲੇਕਿਨ ਹਾਲਾਤ ਜਿਹੜੇ ਆ ਉਹ ਬਹੁਤ ਮਾੜੇ ਆ। ਧੁੰਦ ਵੀ ਹੈ, ਪਰਾਲੀ ਨੂੰ ਅੱਗ ਲਗਾਈ ਜਾ ਰਹੀ ਹੈ ਜਿਸ ਦੇ ਨਾਲ ਪੋਲੂਸ਼ਨ ਹੋ ਰਿਹਾ, ਸਰਕਾਰਾਂ ਰੋਕ ਰਹੀਆਂ। ਬਿਗ ਬੈਲਰ ਇੱਕ ਹੱਲ ਹੈਗਾ, ਵਿਕਲਪ ਹੈਗਾ ਪਰਾਲੀ ਦੀ ਸਮੱਸਿਆ ਦਾ, ਕਿਸ ਤਰੀਕੇ ਨਾਲ ਹੈਗਾ ਔਰ ਤੁਹਾਨੂੰ ਕਿਸ ਤਰ੍ਹਾਂ ਦੀਆਂ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ?
ਅਸੀਂ ਇੱਕ ਬੇਨਤੀ ਕਰਨੇ ਆ ਪਹਿਲਾਂ ਜ਼ਿਮੀਂਦਾਰ ਭਰਾਵਾਂ ਨੂੰ, ਥੋੜ੍ਹਾ ਜਿਹਾ ਕਣਕਾਂ ਦੇ ਬੀਜ ਅਗੇਤਰੇ ਵੀ ਆ ਗਏ, ਪਿਛੇਤਰੇ ਵੀ ਆ ਗਏ, ਹਰੇਕ ਚੀਜ਼ ਦਾ ਪ੍ਰਬੰਧ ਨਿਕਲ ਗਿਆ। ਥੋੜ੍ਹਾ ਜਿਹਾ ਇਹਨਾਂ ਨੂੰ ਚਾਹੀਦਾ ਸਬਰ ਨਾਲ ਰੁਕਣ, ਸੰਤੋਖ ਨਾਲ ਰੁਕਣ, ਜਿਹੜੇ ਕਿ ਅਸੀਂ ਕੀ ਇੱਕ ਬੇਲਰ ਅਸੀਂ 10 ਪਿੰਡਾਂ ਨੂੰ ਅਸੀਂ ਕਵਰ ਕਰਕੇ ਦਿਆਂਗੇ। ਅਸੀਂ ਇਸ ਚੀਜ਼ ਦਾ ਵਾਅਦਾ ਕਰਨੇ ਆ। ਸਾਨੂੰ ਟਰਾਂਸਪੋਰਟ ਖਰਚੇ ਬਹੁਤ ਪੈਂਦੇ ਆ। ਅਸੀਂ jalalabad ਵਾਸੀਆਂ ਨੂੰ ਫਿਰ ਵੀ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ, ਕਿਉਂਕਿ ਸਾਡਾ ਨਗਰ ਇਹ ਆ। ਅਸੀਂ ਪਹਿਲਾਂ ਅੰਮ੍ਰਿਤਸਰ ਏਰੀਏ 'ਚ ਕੰਮ ਕੀਤਾ, ਫਿਰ ਫਿਰੋਜ਼ਪੁਰ ਏਰੀਏ 'ਚ ਕੰਮ ਕੀਤਾ, ਹੁਣ ਆਦੇ ਫਾਜ਼ਿਲਕਾ ਏਰੀਏ ਦੇ ਵਿੱਚ ਜਿਹੜਾ jalalabad ਬਲਾਕ ਦੇ ਵਿੱਚ ਆਦੇ ਪਿੰਡ ਅਰਨੀ ਵਾਲੇ ਦੇ ਵਿੱਚ ਅੱਜ ਪਹੁੰਚੇ ਹੋਏ ਆ, ਕਿਉਂਕਿ ਅਸੀਂ ਆਦਾ ਪਿੰਡ ਇੱਕ ਸਾਡੀ ਬੇਲਰ jalalabad ਦੇ ਨਾਲ ਹੋਰ ਚੱਲ ਰਿਹਾ, ਇੱਕ ਇੱਥੇ ਚਲਾ ਰਿਹਾ, ਇੱਕ ਪੱਕੇ ਕਾਲੇ ਵਾਲੇ। ਅਸੀਂ ਸਾਰੇ 5-7 ਪਿੰਡ ਕਵਰ ਇਸ ਹਫ਼ਤੇ ਤੋਂ ਹੀ ਕਰ ਰਹੇ ਹਾਂ। ਸਾਨੂੰ ਦਿੱਕਤ ਇਹ ਆ ਰਹੀ ਹੈ, ਮੌਸਮ ਜਿਹੜਾ ਸਾਥ ਨਹੀਂ ਦੇ ਰਿਹਾ। ਮੌਸਮ ਸਾਥ ਦੇਵੇ, ਜ਼ਿਮੀਂਦਾਰ ਭਰਾ ਸਾਥ ਦੇਣ, ਅਸੀਂ ਉਹਨਾਂ ਨੂੰ ਅੱਗ ਤੋਂ ਰਾਹਤ ਕਰਾਂਗੇ, ਉਹਨਾਂ ਦੇ ਪ੍ਰਦੂਸ਼ਣ ਤੋਂ ਏਰੀਏ ਨੂੰ ਰਾਹਤ ਕਰਾਂਗੇ। ਅਸੀਂ ਉਹਨਾਂ ਦਾ ਸਹਿਯੋਗ ਵੀ ਦਿਆਂਗੇ, ਉਹ ਸਾਡਾ ਦੇਣ, ਅਸੀਂ ਉਹਨਾਂ ਦਾ ਦਿਆਂਗੇ।
ਅੱਛਾ, ਜੇਕਰ ਗੱਲ ਕਰ ਲਿੱਤੀ ਜਾਵੇ, ਬਿਗ ਬੈਲਰ ਕੀ ਆਮ ਕਿਸਾਨ ਖਰੀਦ ਸਕਦਾ ਹੈ? ਕੀਮਤ ਕੀ ਹੈ, ਕਿੱਥੋਂ ਆਉਂਦਾ ਹੈ, ਕੀ ਇੰਡੀਆ 'ਚ ਹੀ ਤਿਆਰ ਹੁੰਦਾ ਹੈ ਜਾਂ ਫਿਰ ਫੋਰਨ ਤੋਂ ਮੰਗਵਾਉਣਾ ਪੈਂਦਾ?
ਸਾਡੇ ਇਸ ਤਰ੍ਹਾਂ ਮੈਂ 12 ਸਾਲ ਤੋਂ ਕੰਮ ਕਰ ਰਿਹਾ ਜੀ। ਮੈਂ ਛੋਟਾ ਬੇਲਰ ਚਲਾ ਰਿਹਾ ਸੀ, 2012-13 ਤੋਂ ਕੰਮ ਕੀਤਾ। ਸਾਡੇ ਜਿਹੜੇ ਸੇਲ ਕੰਪਨੀ ਨਾਲ ਚੰਗੇ ਸੰਬੰਧ ਬਣੇ, ਚੰਗਾ ਪਰਿਵਾਰ ਦੇ ਨਾਲ ਬਹਿਣੀ ਉੱਠਣੀ ਸਾਡਾ ਸਹਿਯੋਗ। ਸਾਡੇ ਭਰਾ ਸਾਡੇ 2 ਸਾਲ 2.5 ਸਾਲ ਸਾਡੇ ਐਮਐਲਏ ਵੀ ਰਹਿ ਕੇ ਗਏ ਰਮਿੰਦਰ ਆਮਲਾ ਜੀ, ਉਹਦੇ ਕਰਕੇ ਸਾਡਾ ਬਹੁਤ ਜ਼ਿਆਦਾ ਪਰਿਵਾਰ ਦੇ ਨਾਲ ਰਿਲੇਸ਼ਨ ਬਣਿਆ। ਉਹਨਾਂ ਦੇ ਜਿਹੜੇ ਪਲਾਂਟ ਲਾਉਣ, ਉਹਨਾਂ ਬੇਲਰਾਂ ਦੀ ਕਾਢ ਕੱਢੀ ਇਹਨਾਂ ਦੀ, ਬਿਗ ਬੇਲਰ ਦੀ, 2 ਸਾਲ ਪਹਿਲਾਂ ਜੀ, 3 ਸਾਲ ਪਹਿਲਾਂ। ਉਹਨਾਂ ਆਪਦੇ ਜੋ ਵੀ ਸੱਜਣ ਸੀ, ਅਸੀਂ ਵੀ ਉਹਨਾਂ ਦੇ ਵਿੱਚ ਆਏ। ਸਾਨੂੰ ਉਹਨਾਂ 50 ਬੇਲਰ, ਬਿਗ ਬੇਲਰ 25 ਇੱਕ ਸਾਲ ਮੰਗਾਏ, 25 ਇੱਕ ਸਾਲ ਮੰਗਾਏ। ਇੱਕ ਸਾਲ ਸਾਨੂੰ ਇੱਕ ਬੇਲਰ ਦਿੱਤਾ, ਦੂਜੇ ਸਾਲ ਸਾਨੂੰ ਦੂਜਾ ਬੇਲਰ ਦਿੱਤਾ।
ਜੀ।
50 ਬੇਲਰ ਰਮਿੰਦਰ ਆਮਲਾ ਜੀ ਨੇ ਸਾਡੇ ਨਗਰ ਦੇ ਵਿੱਚ ਜਿਹੜਾ Punjab ਨੇ ਜਿਹੜਾ ਲੈ ਕੇ ਦਿੱਤੇ। ਅਸੀਂ ਤਾਂ ਹੁਣ ਇਹ ਮੰਗ ਕਰਦੇ ਹਾਂ, ਇਹੋ ਜਿਹੇ ਪਰਿਵਾਰਾਂ ਨੂੰ ਸਰਕਾਰ ਨਾਲ ਜੋੜੇ, ਪਲਾਂਟ ਨਵੇਂ ਹੋਰ ਲੱਗਣ, ਪਲਾਂਟ ਘੱਟ ਨੇ। ਪਲਾਂਟ ਜੇ 20-25 ਪਲਾਂਟਾਂ ਦੀ ਮਨਜ਼ੂਰੀ ਸਰਕਾਰ ਇਹਨਾਂ ਨੂੰ ਦੇ ਦੇਵੇ, ਸੇਲ ਕੰਪਨੀ ਨੂੰ ਦੇ ਦੇਵੇ, ਇਕੱਲੀ ਸੇਲ ਕੰਪਨੀ Punjab ਦੇ ਵਿੱਚ 25 ਪਲਾਂਟ ਲਾ ਦੇਗੀ। ਮੈਂ ਇਸ ਚੀਜ਼ ਦਾ ਦਾਅਵਾ ਕਰਨਾ ਵੀ ਸੇਲ ਕੰਪਨੀ 2 ਸਾਲਾਂ ਦੇ ਵਿੱਚ ਵਿੱਚ ਪਰਾਲੀ ਦਾ ਡੱਕਾ ਨਹੀਂ ਰਹਿਣ ਦੇਊਗੀ। ਇਹਨਾਂ ਨੂੰ ਇੱਕ ਮਨਜ਼ੂਰੀ ਦੇ ਦੇਣ ਵੀ 25 ਪਲਾਂਟ ਤੁਸੀਂ ਲਾਣੇ ਆ, ਤੇ 25 ਪਲਾਂਟ 25 Punjab ਦੇ ਵਿੱਚ 25 ਪਲਾਂਟ ਲਾ ਕੇ ਤੇ ਮੈਨੂੰ ਨਹੀਂ ਲੱਗਦਾ ਵੀ ਇੱਕ ਡੱਕਾ Punjab ਦੇ ਵਿੱਚ ਪਰਾਲੀ ਬਚ ਜਾਏ।
ਪਰਾਲੀ ਦਾ ਪੱਕਾ ਹੱਲ ਹੋ ਜਾਏ।
ਪੱਕਾ ਹੱਲ ਹੋ ਜੀ।
ਅੱਛਾ, ਜੇਕਰ ਗੱਲ ਕਰ ਲਿੱਤੀ ਜਾਵੇ ਤਾਂ ਇੱਕ ਦਿਨ ਦੇ ਵਿੱਚ ਇੱਕ ਬਿਗ ਬਿਲਰ ਜਿਹੜਾ ਕਿੰਨੇ ਫਸਲ ਜਿਹੜੀ ਹੈ ਪਰਾਲੀ ਦੀ ਇਕੱਠਾ ਬਣਾ ਲੈਂਦਾ?
ਗੱਲ ਇਸ ਤਰ੍ਹਾਂ, ਜੇ ਮੌਸਮ ਹੋਵੇ ਸਾਫ਼ ਵਧੀਆ, ਇਹਦੇ ਵਿੱਚ ਸਾਨੂੰ ਜਿਵੇਂ ਅੱਜ ਸੂਰਜ ਦੇਵਤਾ ਮੈਨੂੰ ਲੱਗਦਾ 10 ਕੁ ਦਿਨ ਬਾਅਦ ਨਿਕਲਿਆ ਜੀ, ਥੋੜ੍ਹਾ ਜਿਹਾ ਇੰਨਾ ਕੋਈ ਸੰਯੋਗ ਦੇ ਦੇਵੇ ਸੂਰਜ ਦੇਵਤਾ ਜੀ, ਤੇ ਮੈਨੂੰ ਲੱਗਦਾ ਅਸੀਂ 100 ਏਕੜ ਤੋਂ ਪਲੱਸ ਅਸੀਂ ਅੰਮ੍ਰਿਤਸਰ ਏਰੀਏ 'ਚ 100 120 ਏਕੜ ਡੇਲੀ ਚੱਕਦੇ ਰਹੇ। ਫਿਰੋਜ਼ਪੁਰ ਏਰੀਏ ਦੇ ਵਿੱਚ ਵੀ ਅਸੀਂ 100 120 ਏਕੜ, ਇੱਕ ਬੇਲਰ ਸਾਡਾ 250 ਏਕੜ ਦੇ ਅਸੀਂ ਦੋਨੇ ਬੇਲਰਾਂ ਨਾਲ ਪਹੁੰਚਦੇ ਰਹੇ। ਅਸੀਂ ਵੀ ਕਹਿੰਦੇ ਹਾਂ ਵੀ ਜੇ ਇਹ ਪਰਮਾਤਮਾ ਸਾਨੂੰ ਸਾਥ ਦਿੰਦਾ ਹੈ, ਕੋਈ 10 ਦਿਨ ਦੇ ਦੇਵੇ, ਮੈਨੂੰ ਲੱਗਦਾ ਨਹੀਂ ਅਸੀਂ ਆਪਦੇ ਇਲਾਕੇ ਦੇ ਵਿੱਚ, ਏਰੀਏ ਦੇ ਵਿੱਚ ਕਿਸੇ ਨੂੰ ਅੱਗ ਲਾਉਣ ਦੀ ਸਮੱਸਿਆ ਆਉਂਦੀ ਏ। ਵੀ ਲੋਕਾਂ ਨੂੰ ਥੋੜ੍ਹਾ ਜਿਹਾ ਇੰਨਾ ਹੈਗਾ ਸਬਰ ਰੱਖਣਾ ਪਊਗਾ। ਕਣਕਾਂ ਦੇ ਬੀਜ ਬਹੁਤ ਵਧੀਆ ਆ ਗਏ, ਪਛੇਤਰੇ ਵੀ ਆ ਗਏ, ਅਗੇਤਰੇ ਵੀ ਆ ਗਏ, ਝਾੜ ਵੀ ਬਹੁਤ ਵਧੀਆ ਆ ਗਏ, ਪਰ ਕਿਉਂਕਿ ਅਸੀਂ 250 ਏਕੜ ਹੀ ਸਾਫ਼ ਕਰਦੇ ਹਾਂ, ਦੂਜੇ ਦਿਨ ਇੱਕ ਮਿੰਟ ਸਾਫ਼ ਹੋ ਜਾਂਦਾ।
500, 700 ਏਕੜ, 1000 ਏਕੜ ਇੱਕ ਪਿੰਡ ਦੀ ਜ਼ਮੀਨ ਹੈ, ਅਸੀਂ ਉਹਨੂੰ ਕਵਰ ਕਰ ਜੰਨੇ ਆ ਵੀ ਥੋੜ੍ਹਾ ਜਿਹਾ ਜ਼ਿਮੀਂਦਾਰਾਂ ਦੇ ਸਹਿਣ ਸ਼ਕਤੀ ਸਰਕਾਰ ਦਾ ਵੀ ਸਹਿਯੋਗ ਦੇਵੇ, ਸਾਡਾ ਵੀ ਦੇਵੇ, ਤੇ ਅਸੀਂ ਇਹਨਾਂ ਨੂੰ ਹੱਲ ਕੱਢ ਕੇ ਦਿਆਂਗੇ। ਜਿੰਨਾ ਕੁ ਸਾਡੇ ਕੋਲ ਏਰੀਆ ਕਵਰ ਹੋਇਆ ਕਰਕੇ ਦਿਆਂਗੇ। ਪਰ ਸਰਕਾਰਾਂ ਜਿਹੜਾ ਪਲਾਂਟਾਂ ਦਾ ਹੱਲ ਕੱਢੇ ਮੇਨ, ਜਿਹੜਾ ਮੇਨ ਤਾਂ ਜੇ ਪਲਾਂਟ ਹੋਣਗੇ ਤੇ ਪਰਾਲੀ ਸਮੱਸਿਆ ਦਾ ਹੱਲ ਸਹੀ ਹੋ ਸਕੇਗਾ, ਨਹੀਂ ਤਾਂ ਨਹੀਂ ਹੋ ਸਕੇਗਾ।
ਜੀ ਬਿਲਕੁਲ। ਤਾਂ ਦੱਸ ਦਈਏ ਕਿ Punjab ਦੇ ਵਿੱਚ ਪਲਾਂਟ ਜਿਹੜੇ ਹੈਗੇ ਆ, ਯਾਨੀ ਕਿ ਪਰਾਲੀ ਦੀਆਂ ਗੱਠਾਂ ਜਦ ਤਿਆਰ ਹੋ ਜਾਂਦੀਆਂ ਤਾਂ ਫਿਰ ਉਸ ਤੋਂ ਬਿਜਲੀ ਬਣਾਈ ਜਾਂਦੀ ਹੈ। ਉਹ ਪਲਾਂਟ ਜਿਹੜੇ ਹੈ ਉਹਨਾਂ ਦੀ ਘਾਟ ਹੈਗੀ ਹੈ। ਘੱਟ ਤੋਂ ਘੱਟ 20 ਤੋਂ 25 ਪਲਾਂਟ ਜਿਹੜੇ ਆ ਉਹ ਹੋਣੇ ਚਾਹੀਦੇ ਆ, ਉਸ ਤੋਂ ਬਾਅਦ ਜਿਹੜਾ ਹੈਗਾ ਇਸ ਦਾ ਹੱਲ ਹੋ ਸਕਦਾ ਹੈ। ਔਰ ਦੱਸ ਦਈਏ ਕਿ ਬਿਗ ਬੈਲਰ ਜੋ ਕਿ 2.5 ਕਰੋੜ ਰੁਪਏ ਦਾ ਇੱਕ ਹੈ, ਤਾਂ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਇਸ ਨੂੰ ਖਰੀਦਣਾ। ਸਰਕਾਰ ਆਪਣੇ ਪੱਧਰ ਤੇ ਇਸ ਦੇ ਉੱਤੇ ਕੋਈ ਸਬਸਿਡੀ ਦੇਵੇ ਤਾਂ ਦਾਅਵਾ ਕਰਦੇ ਆ ਬਿਗ ਬੇਲਰ ਚਲਾਉਣ ਵਾਲੇ ਕਿ 2 ਸਾਲਾਂ ਦੇ ਵਿੱਚ ਵਿੱਚ ਜੇਕਰ 20 ਤੋਂ 25 ਪਲਾਂਟ Punjab ਦੇ ਵਿੱਚ ਲੱਗ ਜਾਣ ਤਾਂ ਫਿਰ ਇੱਕ ਏਕੜ ਨੂੰ ਵੀ ਜਿਹੜਾ ਕਿਸਾਨ ਨੂੰ ਪਰਾਲੀ ਨੂੰ ਅੱਗ ਨਹੀਂ ਲਾਣੀ ਪਏਗੀ ਔਰ ਵਾਤਾਵਰਨ ਨੂੰ ਅਸੀਂ ਬਚਾ ਸਕਦੇ ਹਾਂ। ਔਰ ਬਿਗ ਬੇਲਰ ਦੀ ਮਦਦ ਦੇ ਨਾਲ ਪਰਾਲੀ ਦਾ ਹੱਲ ਜਿਹੜਾ ਹੈਗਾ ਉਹ ਸਿੱਧੇ ਤੌਰ ਤੇ ਜਿਹੜਾ ਹੈਗਾ ਸੁਚੱਜੇ ਢੰਗ ਦੇ ਨਾਲ ਹੋ ਸਕਦਾ। ਫਿਲਹਾਲ ਦੀ ਜੇਕਰ ਗੱਲ ਕਰ ਲਿੱਤੀ ਜਾਵੇ ਤਾਂ Punjab ਦੇ ਵਿੱਚ, Haryana ਔਰ Punjab ਦੋਨਾਂ ਦੇ ਵਿੱਚ 50 ਤੋਂ 60 ਬਿਗ ਬੇਲਰ ਹੈਗੇ ਆ, ਜਿਨ੍ਹਾਂ ਦੇ ਨਾਲ ਮੁਮਕਿਨ ਨਹੀਂ ਹੈਗਾ ਕਿਉਂਕਿ ਏਰੀਆ ਬਹੁਤ ਜ਼ਿਆਦਾ ਹੈਗਾ, ਜਿਹਦੇ ਵਿੱਚ ਹੋਰ ਪਲਾਂਟ ਚਾਹੀਦੇ ਆ ਅਤੇ ਹੋਰ ਬਿਗ ਬੇਲਰ ਚਾਹੀਦੇ ਆ, ਤਾਂ ਹੀ ਪਰਾਲੀ ਦੀ ਸਮੱਸਿਆ ਦਾ ਹੱਲ ਜਿਹੜਾ ਹੈਗਾ ਉਹ ਸਹੀ ਤਰੀਕੇ ਦੇ ਨਾਲ ਕੀਤਾ ਜਾ ਸਕਦਾ ਹੈ। jalalabad ਤੋਂ Arvinder Taneja, Living India News Punjab.